ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ।
ਤੇ ਅੰਕਲ ਜੀ, ਨਾਂ ਦੱਸੋ ਜੀ ਸਭ ਤੋਂ ਪਹਿਲਾਂ।
ਹਾਂ, ਰਤਨ ਚੰਦ।
ਰਤਨ ਚੰਦ। ਤੇ ਕਿੰਨੀ ਪੁਰਾਣੀ ਦੁਕਾਨ ਅੰਕਲ ਜੀ ਇਹ?
ਇਹ ਸੌ ਸਾਲ ਤੋਂ ਉੱਤੇ ਚਲੇ ਗਏ ਜੀ।
ਸੌ ਸਾਲ ਤੋਂ ਉੱਪਰ। ਵਾਹ ਜੀ ਵਾਹ। ਤੇ ਕੀ ਦੁਕਾਨ ਦਾ ਨਾਂ ਕੀ ਜੀ ਅੰਕਲ ਜੀ?
ਤਾਏ ਦੀ ਹੱਟੀ।
ਹਾਂਜੀ, ਤਾਏ ਦੀ ਹੱਟੀ।
ਤਾਏ ਦੀ ਹੱਟੀ।
ਤੇ ਅੰਕਲ ਜੀ, ਕਿੰਨਵੀਂ ਪੀੜ੍ਹੀ ਕੰਮ ਕਰਨ ਡਈ ਹੈ ਜੀ ਹੁਣ ਇਹ?
ਇਹ ਤੀਸਰਾ ਪਰਿਵਾਰ ਚੱਲਦਾ ਪਿਆ ਜੀ।
ਤੀਸਰਾ ਪਰਿਵਾਰ। ਤੇ ਸੁਣਨ ਚ ਆਇਆ ਅੰਕਲ ਜੀ, ਕਾਫੀ ਤੁਹਾਡੇ ਕੋਲ ਨੇਤਾ ਵੀ ਕਾਫੀ ਪਕੌੜੇ ਖਾ ਕੇ ਗਏ ਆ ਜੀ।
ਹਾਂਜੀ, ਬਹੁਤ ਸਾਰੇ।
ਕੌਣ ਕੌਣ ਆਇਆ ਜੀ ਤੁਹਾਡੇ ਕੋਲ?
ਮਾਸਟਰ ਜੀ ਆਏ, ਐਮ ਐਲ ਏ, M L M L A.
ਅੱਛਾ ਜੀ। ਤੇ ਇਹ ਮੇਨ ਅੰਕਲ ਜੀ ਤੁਸੀਂ ਕੱਢਦੇ ਜੇ ਪਕੌੜੇ?
ਹਾਂਜੀ।
ਮੇਨ ਵੇਸਣ ਵਗੈਰਾ ਵੀ ਸਭ ਕੁਝ ਤੁਸੀਂ ਘੋਲਣਾ ਵਾ?
ਹਾਂਜੀ ਹਾਂਜੀ।
ਤੇ ਇਹ ਨਾਲ ਕੌਣ ਹੁੰਦਾ ਏ?
ਇਹ ਬੇਟਾ ਮੇਰਾ।
ਭਾਈ ਸਾਹਿਬ। ਤੇ ਤੁਸੀਂ ਵੀ ਨਾਲ?
ਹਾਂਜੀ।
ਇਹ ਅੰਕਲ ਜੀ ਚਟਣੀ ਕਿਹੜੀ ਜੇ?
ਚਟਨੀ ਇਮਲੀ ਦੀ।
ਇਮਲੀ ਦੀ। ਇਹ ਮਿੱਠੀ ਕਿ ਜਾਂ ਦੂਜਾ ਆਪਣਾ?
ਮਿੱਠੀ ਦਰਮਿਆਨੀ ਹੈ, ਨਾ ਮਿੱਠੀ ਨਾ ਖੱਟੀ।
ਠੀਕ ਹੈ ਜੀ, ਠੀਕ ਆ। ਤੇ ਅੰਕਲ ਜੀ, ਪਕੌੜੇ ਕਿਹੜੀ ਕਿਹੜੀ ਵੈਰਾਈਟੀ ਦੇ ਹੁੰਦੇ ਤੁਹਾਡੇ ਕੋਲ?
ਵਰਾਇਟੀਆਂ ਗਿਣਾ ਦਿੰਦੇ ਜੀ ਤੁਹਾਨੂੰ, ਗਿਣਾ ਦਿੰਦੇ ਹਾਂ ਤੁਹਾਨੂੰ ਵਰਾਇਟੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਪਿਆਜ਼ ਵਾਲਾ ਪਕੌੜਾ, ਗੋਭੀ ਵਾਲਾ, ਪਨੀਰ ਵਾਲਾ, ਆਲੂ ਟਿੱਕੀ, ਮੇਥੀ ਪਾਲਕ, ਹਾਂਜੀ, ਬ੍ਰੈਡ ਪਕੌੜਾ ਪਨੀਰ ਵਾਲਾ, ਬੈਂਗਣ ਵਾਲਾ।
ਇਹ ਪਿਆਜ਼ ਵਾਲਾ ਹੋ ਗਿਆ ਜੀ। ਵਾਹ ਜੀ ਵਾਹ। ਠੀਕ ਹੈ ਜੀ। ਮੇਥੀ ਪਾਲਕ। ਠੀਕ ਹੈ ਜੀ। ਬੈਂਗਣ ਵਾਲਾ। ਇਹ ਟੋਟਲ ਸੱਤ ਅੱਠ ਆਈਟਮਾਂ ਹੋ ਗਈਆਂ।
ਉਹ ਉਹ ਹਾਂਜੀ, ਉਹ ਤੋਂ ਬਾਅਦ ਫਿਰ ਦਹੀਂ ਭੱਲੇ ਸ਼ਾਮ ਨੂੰ।
ਅੱਛਾ, ਸ਼ਾਮ ਨੂੰ ਦਹੀਂ ਭੱਲੇ ਚੱਲਦੇ ਆ।
ਹਾਂਜੀ, ਦਹੀਂ ਪਕੌੜੇ।
ਵਾਹ ਜੀ ਵਾਹ। ਤੇ ਅੰਕਲ ਜੀ, ਰੇਟ ਕੀ ਰੱਖਿਆ ਜੇ ਪਕੌੜਿਆਂ ਦਾ ਤੁਸੀਂ?
ਵੀਹ ਰੁਪਏ ਦਾ ਜੀ ਇੱਕ ਪੀਸ ਜੀ।
ਵੀਹ ਰੁਪਏ ਪਲੇਟ, ਇੱਕ ਪੀਸ।
ਵੀਹ ਰੁਪਏ ਦਾ, ਇਹ ਤੀਹ ਰੁਪਏ ਦਾ,
ਇਹ ਇਹਨਾਂ ਜੋ ਜਿੰਨੀ ਮਰਜ਼ੀ ਆਈਟਮ ਲੈ ਲਓ।
ਇਹ ਤੀਹ ਰੁਪਏ ਦਾ ਪੀਸ ਹੈ ਬ੍ਰੈਡ ਬ੍ਰੈਡ ਪਕੌੜਾ ਪਨੀਰ, ਹਾਂਜੀ, ਬ੍ਰੈਡ ਪਕੌੜਾ ਪਨੀਰ ਵਾਲਾ।
ਬ੍ਰੈਡ ਵਾਲਾ ਇਹ ਤੀਹ ਰੁਪਏ ਦਾ ਪੀਸ ਹੈ। ਪਨੀਰ ਵਾਲਾ, ਪਨੀਰ ਵਾਲਾ ਤੀਹਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੋਂ ਆਪਣਾ ਗੋਭੀ ਵਾਲਾ ਜੀ ਵੀਹ ਦਾ।
ਗੋਭੀ ਵਾਲਾ ਵੀਹ ਦਾ। ਬਾਕੀ ਸਾਰੀ ਆਈਟਮ ਜਿਹੜੀ ਵੀ ਹੈਗੀ ਆ ਸਾਡੀ ਵੀਹ ਰੁਪਏ ਪੀਸ ਆ ਜੀ।
ਅੱਛਾ ਜੀ,
ਬਾਕੀ ਬ੍ਰੈਡ ਪਕੌੜਾ ਜਿਹੜਾ ਹੈਗਾ ਤੀਹ ਰੁਪਏ ਪੀਸ ਆ ਜੀ।
ਠੀਕ ਹੈ ਜੀ,
ਜਿਹੜਾ ਦਹੀਂ ਭੱਲਾ ਉਹ ਵੀਹ ਰੁਪਏ ਪੀਸ ਆ ਜੀ।
ਠੀਕ ਹੈ ਜੀ। ਇਹ ਵੇਖ ਲਓ, ਅਜੇ ਵੀ ਅੰਕਲ ਹੁਣੀ ਕੰਮ ਕਰਨ ਡੇ ਜੇ ਹੈਂ।
ਹਾਂਜੀ ਹਾਂਜੀ
ਸਹੀ ਆ ਜੀ। ਇਹ ਸੀਟ ਤੇ ਅੰਕਲ ਹੁਣੀ ਬਹਿੰਦੇ ਆ।
ਹਾਂਜੀ। ਉਹਨਾਂ ਦੇ
ਵਾਹ ਜੀ ਵਾਹ। ਇਹ ਧੰਨ ਧੰਨ ਕਰਾਈ ਹੈ ਜੀ ਅੰਕਲ ਜੀ ਨੇ ਪੂਰੇ ਪਠਾਨਕੋਟ ਦੇ ਵਿੱਚ। ਤੇ ਤੁਸੀਂ ਅੰਕਲ ਜੀ ਕਿੰਨੇ ਸਾਲ ਤੋਂ ਸਾਂਭਣ ਡਏ ਪਏ ਸੀ ਆਪਣਾ ਦੁਕਾਨ ਫਾਦਰ ਸਾਹਿਬ ਨਾਲ?
ਲਓ ਜੀ। ਇਹ ਬੱਚੇ ਜੀ ਉਹਨਾਂ ਪੈਂਤੀ ਪੈਂਤੀ ਸਾਲ, ਚਾਲੀ ਸਾਲ, ਲਓ ਜੀ।
ਅੱਛਾ ਜੀ, ਚਾਲੀ ਸਾਲ ਤੋਂ ਤੁਸੀਂ ਸਟਾਰਟ ਕਰਤਾ ਸੀ ਨਾਲ ਬਹਿਣਾ।
ਹਾਂ, ਹਾਂਜੀ ਹਾਂਜੀ।
ਤੇ ਪਠਾਨਕੋਟ ਦੇ ਵਿੱਚ ਬਹੁਤ ਫੇਮਸ ਆ ਜੀ। ਤੇ ਇੱਧਰ ਤੁਸੀਂ ਰਸ਼ ਦੇਖ ਸਕਦੇ ਜੇ ਇੱਧਰ, ਤੇ ਇਦਾਂ ਹੀ ਰਸ਼ ਰਹਿੰਦਾ ਇਹਨਾਂ ਦੇ, ਤੇ ਇਦਾਂ ਇਹਨਾਂ ਦੀ ਕੜਾਹੀ ਚੱਲਦੀ ਰਹਿੰਦੀ ਆ।
ਬਾਹਰ ਬੋਰਡ ਲਿਖਿਆ।
ਅੱਜ ਅੰਕਲ ਜੀ ਸਾਨੂੰ ਕੀ ਛਕਾਓਗੇ ਜੀ? ਕਿਹੜਾ ਪਕੌੜਾ ਛਕਾਓਗੇ ਅੱਜ? ਅੱਜ
ਅਸੀਂ ਤੁਹਾਨੂੰ ਪਿਆਜ਼ ਵਾਲਾ ਪਕੌੜਾ ਖਵਾਵਾਂਗੇ ਜੀ, ਇੱਕ ਬ੍ਰੈਡ ਪਕੌੜਾ ਖਵਾਵਾਂਗੇ।
ਪਿਆਜ਼ ਵਾਲਾ। ਵਾਹ ਜੀ ਵਾਹ। ਅੱਜ ਅੰਕਲ ਜੀ ਦੀ ਪਸੰਦ ਚੱਲਣੀ ਆ ਜੀ। ਅੱਜ ਜੋ ਅੰਕਲ ਜੀ ਨੇ ਕਹਿ ਤਾ ਉਹ ਛਕਣਾ ਵਾ। ਇਹ ਪਕੌੜੇ ਅੰਕਲ ਹੋਣਾ ਨੇ ਤਿਆਰ ਕਰ ਦਿੱਤੇ ਜੇ। ਇੱਧਰ ਹੈਗਾ ਜੇ ਪਿਆਜ਼ ਵਾਲਾ ਪਕੌੜਾ ਤੇ ਇੱਧਰ ਹੈਗਾ ਪਨੀਰ ਵਾਲਾ, ਤੇ ਨਾਲ ਦਿੱਤੀ ਆ ਜੀ ਪਿਆਜ਼ ਨਾਲ ਚਟਣੀ।
ਆਓ ਪ੍ਰਭੂ ਜੀ, ਆ ਜਾਓ।
ਇਹ ਹੁਣ ਲੱਗੀ ਜੇ ਬਾਈਟ ਇੱਕ ਤਿਆਰ ਹੋਣ, ਤੇ ਗਰਮ ਕਾਫੀ ਆ। ਤੇ ਬਾਕੀ ਹੁਣ ਟੇਸਟ ਕਰਕੇ ਦੱਸਦੇ ਆ ਤੁਹਾਨੂੰ ਕਿਵੇਂ ਦਾ ਟੇਸਟ ਆ।
ਹੂੰ ਬਹੁਤ ਵਧੀਆ ਟੇਸਟ ਆ। ਆ ਜਿਹੜੀ ਪਕੌੜੇ ਦੇ ਉੱਪਰ ਫਿਲਿੰਗ ਆ ਬੇਸਣ ਦੀ, ਪੂਰਾ ਕਰੰਚੀਨੈਸ ਆ ਤੇ ਆਲੂ ਦਾ ਟੇਸਟ, ਪਨੀਰ ਦਾ ਟੇਸਟ ਵੀ ਬਹੁਤ ਵਧੀਆ, ਤੇ ਚਟਨੀ ਵੀ ਭਾਜੀ ਬਹੁਤ ਵਧੀਆ ਤੁਹਾਡੀ ਜੀ, ਖੱਟੀ ਮਿੱਠੀ, ਤੇ ਬਹੁਤ ਵਧੀਆ ਟੇਸਟ ਆ ਜੀ। ਬਾਕੀ ਜ਼ਰੂਰ ਤੁਸੀਂ ਪਹੁੰਚੋ ਤਾਏ ਦੀ ਹੱਟੀ ਪਠਾਨਕੋਟ, ਤੇ ਜ਼ਰੂਰ ਇੱਥੇ ਆ ਕੇ ਪਕੌੜੇ ਖਾ ਕੇ ਜਾਓ ਜੀ। ਤੇ ਬਾਕੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਬਾਕੀ ਖਾ ਲਈਏ ਜੀ ਹੁਣ ਆਪਣੇ ਪਕੌੜੇ, ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।